ਤੇ ਜਿਹੜੇ ਫਸਟ ਟਾਈਮ ਵੋਟਰਸ ਹੈਗੇ ਹੈਗੇ ਆ, ਉਹਨਾਂ ਨੂੰ ਜੋ ਵੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੋਣਗੀਆਂ, ਉਹਨਾਂ ਨੂੰ ਸਰਟੀਫਿਕੇਟ ਤੇ ਇਨਕਰੇਜ ਕਰ ਰਹੇ ਹੈਗੇ ਆ ਕਿ ਮੈਕਸੀਮਮ VOTING ਕਰਨ ਉਹ ਤੇ ਲੋਕਤੰਤਰ ਦੇ ਵਿੱਚ ਆਪਣਾ ਹਿੱਸਾ ਲੈਣ।
ਪੰਜਾਬ ਭਰ ਵਿੱਚ ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਜਿੱਥੇ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਫਗਵਾੜਾ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਫਗਵਾੜਾ ਪ੍ਰਸ਼ਾਸਨ ਵੱਲੋਂ ਚੋਣਾਂ ਦੀ ਡਿਊਟੀਆਂ ਕਰ ਰਹੇ ਮੁਲਾਜ਼ਮਾਂ ਦੇ ਪਹਿਲੇ ਬੈਚ ਦੀ ਰਿਹਸਲ ਸ਼ੁਰੂ ਕਰਵਾਈ ਗਈ। ਇਸ ਰਿਹਸਲ ਵਿੱਚ ਕਰੀਬ ਚਾਰ ਸੌ ਦੇ ਕਰੀਬ ਮੁਲਾਜ਼ਮਾਂ ਨੇ ਹਿੱਸਾ ਲਿਆ, ਜਿਨ੍ਹਾਂ ਨੂੰ ਈਵੀਐਮ ਦੇ ਨਾਲ-ਨਾਲ ਹਰ ਪ੍ਰਕਾਰ ਦੀ ਟ੍ਰੇਨਿੰਗ ਦਿੱਤੀ ਗਈ। ਇਸ ਟ੍ਰੇਨਿੰਗ ਦਾ ਜਾਇਜ਼ਾ ਲੈਣ ਲਈ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਅਤੇ ਨਾਇਬ ਤਹਿਸੀਲਦਾਰ ਫਗਵਾੜਾ ਮਨਦੀਪ ਸਿੰਘ ਵੱਲੋਂ ਦੌਰਾ ਕੀਤਾ ਗਿਆ। ਇਸ ਮੌਕੇ ਉਕਤ ਅਧਿਕਾਰੀਆਂ ਨੇ ਕਿਹਾ ਕਿ ਚੋਣਾਂ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਹਨ ਤੇ ਮੁਲਾਜ਼ਮਾਂ ਦੇ ਪਹਿਲੇ ਬੈਚ ਦੀ ਪਹਿਲੇ ਦਿਨ ਹੀ ਟ੍ਰੇਨਿੰਗ ਦਿੱਤੀ ਗਈ ਹੈ। ਉਨ੍ਹਾਂ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਵੀ ਆਪਣੀ ਵੋਟ ਦਾ ਇਸਤੇਮਾਲ ਕਰਕੇ ਦੇਸ਼ ਤੇ ਲੋਕਤੰਤਰ ਦਾ ਹਿੱਸਾ ਬਣਨ। ਇਸ ਦੌਰਾਨ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਤੇ ਮੁਲਾਜ਼ਮ ਵੀ ਮੌਜੂਦ ਸਨ।
ਜੀ, ਅੱਜ ਪੰਜ ਮਈ ਨੂੰ ਅ, ਪਹਿਲੇ ਬੈਚ ਦੀ ਟ੍ਰੇਨਿੰਗ ਅ, ਜਿਹੜੀ ਫੋਰਨੂਨ ਬੈਚ ਹੈ, ਉਹਦੀ ਸ਼ੁਰੂ ਹੋ ਗਈ ਹੈ ਜੀ। ਤਕਰੀਬਨ ਚਾਰ ਸੌ ਅ, ਜਣਿਆਂ ਦਾ ਪੋਲਿੰਗ ਸਟਾਫ ਇੱਥੇ ਰਿਹਰਸਲ ਵਾਸਤੇ ਹਾਜ਼ਰ ਹੋਇਆ ਹੈ। ਡਮੀ VOTING machines ਵੀ ਤਿਆਰ ਨੇ ਜੀ ਤੇ ਉਹਨਾਂ ਨੂੰ ਹੈਂਡਸ ਔਨ ਟ੍ਰੇਨਿੰਗ ਵੀ ਦਿੱਤੀ ਜਾਏਗੀ, ਪਲੱਸ ਜੋ ਮੇਜਰ ਉਹਨਾਂ ਦਾ ਰੋਲ ਰਹੇਗਾ ਪੋਲਿੰਗ ਦੌਰਾਨ, ਉਹਦੇ ਬਾਰੇ ਦੱਸਿਆ ਜਾ ਰਿਹਾ। ਇਸ ਤੋਂ ਇਲਾਵਾ ਉਹਨਾਂ ਦੇ ਜਿਹੜੇ ਫਾਰਮ ਕਲੈਕਟ ਕੀਤੇ ਜਾ ਰਹੇ ਬਾਰਾਂ ਤੇ ਬਾਰਾਂ ਏ, ਜਿਹਦੇ ਵਿੱਚ ਇਲੈਕਸ਼ਨ ਡਿਊਟੀ ਸਰਟੀਫਿਕੇਟ ਤੇ ਉਹਨਾਂ ਨੇ ਕਿਸ ਕਿਸ ਨੂੰ ਬੈਲਟ ਪੇਪਰ ਜਾਰੀ ਹੋਣਾ ਹੈ, ਅ, ਉਹਦੇ ਬਾਰੇ ਫਾਰਮ ਭਰਾਇਆ ਜਾ ਰਿਹਾ ਤਾਂ ਕਿ ਵੀ ਕੋਈ ਵੀ ਆਪਣੀ ਡਿਊਟੀ ਦੌਰਾਨ ਕੋਈ ਵੋਟ ਕਰਨ ਤੋਂ ਵਾਂਝਾ ਨਾ ਰਹੇ।
ਸਰ, ਜਿਹਨਾਂ ਨੇ ਵੋਟ ਫਸਟ ਟਾਈਮ ਪਾਣੀ ਆ, ਉਹਨਾਂ ਨੂੰ ਕੋਈ ਗਾਈਡਲਾਈਨਸ ਵਗੈਰਾ ਦੇ ਰਹੇ?
ਅ, ਉਹਨਾਂ ਨੂੰ ਸਗੋਂ ਅਸੀਂ ਇਨਕਰੇਜ ਕਰ ਰਹੇ ਹਾਂ ਜੀ ਕਿ ਅ, ਜ਼ਿਆਦਾ ਤੋਂ ਜ਼ਿਆਦਾ ਮਾਤਰਾ ਵਿੱਚ ਆਉਣ ਤੇ ਇਸ ਅ, ਇੰਨੀ ਵੱਡੀ ਐਕਸਰਸਾਈਜ਼ ਦਾ ਹਿੱਸਾ ਬਣਨ। ਅ, ਬਾਕੀ ਉਹਦੇ ਵਾਸਤੇ ਕੁਝ ਸਵੀਪ ਐਕਟੀਵਿਟੀਜ਼ ਜਾਰੀ ਨੇ, ਜਿਹਦੇ ਬਾਰੇ ਸਮੇਂ-ਸਮੇਂ ਤੇ ਦੱਸਤਾ ਜਾਏਗਾ ਤੇ ਹੋਟਲਸ ਨਾਲ ਵੀ ਗੱਲ ਚੱਲ ਰਹੀ ਤਾਂ ਕਿ ਕੁਝ ਉਹਨਾਂ ਨੂੰ ਫਸਟ ਟਾਈਮ ਵੋਟਰਸ ਨੂੰ ਇਨਕਰੇਜ ਕਰਨ ਲਈ ਕੋਈ ਡਿਸਕਾਊਂਟਸ ਵਗੈਰਾ ਆਫਰ ਕਰਨ ਦੀ ਵੀ ਗੱਲ ਚੱਲ ਰਹੀ ਹੈ।
ਟੋਟਲ ਕਿੰਨੇ ਆਏ ਜੀ?
ਇਹ ਚਾਰ ਸੌ ਦੇ ਕਰੀਬ ਹੈ, ਐਗਜ਼ੈਕਟ ਫਿਗਰ ਹਾਲੇ ਨਹੀਂ ਆਈ ਪਹੁੰਚੀ ਨਹੀਂ ਸਾਡੇ ਕੋਲ, ਚਾਰ ਸੌ ਦੇ ਕਰੀਬ ਹੈ ਜੀ ਫਸਟ ਬੈਚ ਵਿੱਚ।
ਅੱਜ ਦੀ ਜਿਹੜੀ
ਮੈਂ ਮਨਦੀਪ ਸਿੰਘ ਜੀ, ਨਾਇਬ ਤਹਿਸੀਲਦਾਰ ਫਗਵਾੜਾ। ਅੱਜ ਪੰਜ ਮਈ ਨੂੰ ਇੱਥੇ ਫਸਟ ਰਿਹਸਲ ਹੋ ਰਹੀ ਆ, ਜਿਹਦੇ ਵਿੱਚ ਤਕਰੀਬਨ ਸਵਾ ਕੁ ਚਾਰ ਸੌ ਮੁਲਾਜ਼ਮ ਆਉਣ ਦੀ ਉਮੀਦ ਹੈਗੀ ਆ, ਜਿਨ੍ਹਾਂ ਨੂੰ ਹੈਂਡਸ ਔਨ ਟ੍ਰੇਨਿੰਗ ਮਸ਼ੀਨਸ ਤੇ ਵੀ ਦਿੱਤੀ ਜਾ ਰਹੀ ਹੈਗੀ ਆ। ਤੇ ਜਿਹੜੇ ਫਸਟ ਟਾਈਮ ਵੋਟਰਸ ਹੈਗੇ ਹੈਗੇ ਆ, ਉਹਨਾਂ ਨੂੰ ਜੋ ਵੀ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੋਣਗੀਆਂ, ਉਹਨਾਂ ਨੂੰ ਸਰਟੀਫਿਕੇਟ ਤੇ ਇਨਕਰੇਜ ਕਰ ਰਹੇ ਹੈਗੇ ਆ ਕਿ ਮੈਕਸੀਮਮ VOTING ਕਰਨ ਉਹ ਤੇ ਲੋਕਤੰਤਰ ਦੇ ਵਿੱਚ ਆਪਣਾ ਹਿੱਸਾ ਲੈਣ।